ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਮਜ਼ੇਦਾਰ ਤੇ ਲਾਜਵਾਬ ਜੀ ਟਿੱਕੀ ਬਣਾਉਣ ਲਈ ਨਾ ਆਪਾਂ ਕੋਈ ਸਮਾਨ ਕੱਟਣਾ, ਨਾ ਕੁਝ ਤਿਆਰ ਕਰਨਾ, ਨਾ ਬਹੁਤੀਆਂ ਚੀਜ਼ਾਂ ਦੀ ਜ਼ਰੂਰਤ ਹੈ। ਫਿਰ ਵੀ ਕਿੰਨਾ ਜ਼ਿਆਦਾ ਵਧੀਆ ਕਲਰ ਆਇਆ ਤੇ ਟਿੱਕੀ ਕਿੰਨੀ ਟੇਸਟੀ ਹੈ, ਜਦੋਂ ਤੁਸੀਂ ਖਾ ਲਈ ਤਾਂ ਆਪਣੇ ਆਪ ਹੀ ਪਤਾ ਲੱਗ ਜੂਗਾ। ਬੜੇ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਆਪਾਂ ਬਣਾਇਆ ਤੇ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਏ ਚਾਵਲ, ਜਿਹੜੇ ਕਿ ਆਪਾਂ ਰਾਤ ਬਣਾਏ ਸੀ, ਸਵੇਰ ਬਣਾਏ ਹੋਣ ਉਹ ਵੀ ਯੂਜ਼ ਕਰ ਸਕਦੇ ਹੋ। ਇੱਕ ਕੌਲੀ ਲਈ ਆਪਾਂ ਚਾਵਲਾਂ ਦੀ, 3-4 ਚਮਚ ਲਏ ਆਪਾਂ ਦਹੀਂ ਦੇ। ਦਹੀਂ ਹੈ ਤੁਹਾਡਾ ਖੱਟਾ ਹੋਵੇ ਚਾਹੇ ਨਾਰਮਲ ਹੋਵੇ, ਕੋਈ ਗੱਲ ਨਹੀਂ, ਪਰ ਜ਼ਿਆਦਾ ਖੱਟਾ ਵੀ ਨਾ ਹੋਵੇ। ਉਸ ਤੋਂ ਬਾਅਦ ਉਸੇ ਹੀ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਦੇ ਵਿੱਚ ਪਾਤਾ। ਫਿਰ ਪਾਇਆ ਜੀ 1.5 ਉਬਲਿਆ ਹੋਇਆ ਆਲੂ, ਜ਼ਿਆਦਾ ਆਲੂਆਂ ਦੀ ਵੀ ਜ਼ਰੂਰਤ ਨਹੀਂ। ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ, ਵਧੀਆ ਜਿਹਾ ਇਹਦਾ ਪੇਸਟ ਤਿਆਰ ਕਰ ਲਾਂਗੇ। ਕੋਈ ਵੀ ਗੱਠ ਵਗੈਰਾ ਦੇ ਪੇਸਟ ਵਿੱਚ ਬਿਲਕੁਲ ਨਾ ਹੋਵੇ। ਫਿਰ ਸਾਰੇ ਪੇਸਟ ਨੂੰ ਇੱਕ ਖੁੱਲੇ ਜਿਹੇ ਭਾਂਡੇ ਵਿੱਚ ਤੁਸੀਂ ਕੱਢ ਲਿਓ। ਬਿਲਕੁਲ ਸੌਫਟ ਤੇ ਪਲੇਨ, ਜਦੋਂ ਹੀ ਹੱਥਾਂ ਨਾਲ ਲਗਾ ਕੇ ਦੇਖੋਗੇ, ਦੇਖੋ ਇਸ ਤਰ੍ਹਾਂ ਦਾ ਇਹ ਪੇਸਟ ਹੈ ਜਿਹੜਾ ਤਿਆਰ ਹੋਣਾ ਚਾਹੀਦਾ। ਬੜੇ ਸਿੰਪਲ ਜਿਹੇ ਤਰੀਕੇ ਨਾਲ ਮਜ਼ੇਦਾਰ ਰੈਸਪੀ ਬਣਦੀ ਹੈ, ਜਿਹਨੂੰ ਵੀ ਬਣਾ ਕੇ ਤੁਸੀਂ ਇੱਕ ਵਾਰ ਖਵਾਤੀ ਤਾਂ ਬਾਰ-ਬਾਰ ਤੁਹਾਡੇ ਤੋਂ ਇਹਦੀ ਰੈਸਪੀ ਜ਼ਰੂਰ ਪੁੱਛੂਗਾ। ਫਿਰ ਆਪਾਂ ਇਹਦੇ ਵਿੱਚ ਅੱਧੀ ਕੌਲੀ ਭਰ ਕੇ ਪਾਈਏ ਚਾਵਲ ਦਾ ਆਟਾ, ਇਹਦੇ ਨਾਲ ਹੀ ਟਿੱਕੀ ਹੈ ਜਿਹੜੀ ਕ੍ਰਿਸਪੀ ਬਣੂਗੀ। ਅੱਧਾ ਚਮਚ ਪਾਵਾਂਗੇ ਨਮਕ ਦਾ, ਥੋੜਾ ਜਿਹਾ ਪਾਵਾਂਗੇ ਧਨੀਆ ਪਾਊਡਰ, ਫਿਰ ਪਾਈਏ ਤਿੱਖੀ ਲਾਲ ਮਿਰਚ। ਨਮਕ ਮਿਰਚ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ, ਜ਼ਿਆਦਾ ਤਿੱਖਾ ਨਹੀਂ ਪਸੰਦ ਤਾਂ ਕਾਲਾ ਨਮਕ ਕਾਲੀ ਮਿਰਚ ਪਾ ਲਿਓ। ਪਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਪਾਊਡਰ ਵੀ ਪਾਇਆ ਸੀ। ਉਸ ਤੋਂ ਬਾਅਦ ਫਿਰ ਪਾਈਏ ਜੀ ਮੇਥੀ, ਥੋੜਾ ਜਿਹਾ ਪਾਵਾਂਗੇ ਧਨੀਆ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਪਾਣੀ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ, ਇਸੇ ਪੇਸਟ ਦੇ ਵਿੱਚ ਹੀ ਇਹਨੇ ਚੰਗੀ ਤਰ੍ਹਾਂ ਮਿਕਸ ਹੋ ਜਾਣਾ। ਪਰ ਇੱਥੇ ਤੁਸੀਂ ਇਹਨੂੰ ਜਦੋਂ ਹੀ ਮਿਕਸ ਕਰੋਗੇ ਧਿਆਨ ਰੱਖਿਓ ਇਹ ਜ਼ਿਆਦਾ ਢਿੱਲਾ ਨਾ ਹੋਵੇ। ਜਦੋਂ ਹੀ ਸਾਰਾ ਆਟਾ ਚੰਗੀ ਤਰ੍ਹਾਂ ਪੇਸਟ ਵਿੱਚ ਮਿਕਸ ਹੋ ਗਿਆ ਤਾਂ ਇੱਥੇ ਤੁਸੀਂ ਦੇਖ ਲੈਣਾ, ਜੇ ਥੋੜਾ ਜਿਹਾ ਢਿੱਲਾ ਹੋਇਆ ਤਾਂ ਚਾਵਲ ਦਾ ਆਟਾ ਇਹਦੇ ਵਿੱਚ ਤੁਸੀਂ ਹੋਰ ਮਿਕਸ ਕਰ ਦਿਓ। ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਣੇ ਹੱਥਾਂ ਨੂੰ ਥੋੜਾ ਜਿਹਾ ਲਗਾ ਲਿਓ ਘਿਓ ਜਾਂ ਕੋਈ ਵੀ ਤੇਲ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਵਰਤਦੇ ਹੋ, ਤੇ ਫਿਰ ਉਹਦੇ ਨਾਲ ਤੁਸੀਂ ਇਹਦੇ ਛੋਟੇ ਛੋਟੇ ਜਿਹੇ ਪੇੜੇ ਬਣਾ ਲਿਓ ਤੇ ਉਹਨੂੰ ਹਲਕਾ ਜਿਹਾ ਪ੍ਰੈਸ ਕਰ ਦਿਓ। ਇਹਨੂੰ ਤੁਸੀਂ ਗੋਲ ਵੀ ਬਣਾ ਸਕਦੇ ਹੋ, ਟਿੱਕੀਆਂ ਦੇ ਰੂਪ 'ਚ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ। ਤੇ ਇਹਨਾਂ ਨੂੰ ਆਪਾਂ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਿਆ। ਦੇਖੋ ਇਹਨਾਂ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਹੈਗਾ, ਵਾਈਟ ਜੀਆਂ ਲੱਗ ਰਹੀਆਂ ਨੇ। ਪਰ ਤੁਸੀਂ ਇਹਨਾਂ ਦੇ ਵਿੱਚ ਇੱਥੇ ਹਲਦੀ ਬਿਲਕੁਲ ਨਾ ਪਾਇਓ, ਕਿਉਂਕਿ ਇਹ ਇਸੇ ਤਰੀਕੇ ਨਾਲ ਹੀ ਵਧੀਆ ਲੱਗਦੀਆਂ ਨੇ। ਫਿਰ ਆਪਾਂ ਤੇਲ ਨੂੰ ਰੱਖਿਆ ਗਰਮ ਤੇ ਉਹਦੇ ਵਿੱਚ ਇਹਨਾਂ ਨੂੰ ਕਰਾਂਗੇ ਫਰਾਈ। ਹੌਲੀ ਹੌਲੀ ਆਪਾਂ ਸਾਰੀਆਂ ਟਿੱਕੀਆਂ ਨੂੰ ਇਹਦੇ ਵਿੱਚ ਪਾ ਦਾਂਗੇ ਤੇ ਇੱਕਦਮ ਹੀ ਤੁਸੀਂ ਇਹਦੀ ਉਲਟ ਪਲਟ ਬਿਲਕੁਲ ਨਾ ਕਰਿਓ, 1-1.5 ਮਿੰਟ ਤੱਕ ਇਹਨੂੰ ਨਾ ਛੇੜਿਓ। ਜਦੋਂ ਇਹ ਨੀਚੋਂ ਪੱਕ ਗਈਆਂ ਤਾਂ ਕਿਸੇ ਵੀ ਫੋਕ ਵਗੈਰਾ ਨਾਲ ਤੁਸੀਂ ਇਹਨੂੰ ਪਲਟਾ ਦਿਓ ਤੇ ਆਪਣੇ ਆਪ ਹੀ ਇਹ ਨੀਚੇ ਪੈਣ ਨੂੰ ਛੱਡ ਦੇਣਗੀਆਂ। ਜੇ ਥੋੜੀਆਂ ਜਿਹੀਆਂ ਵੀ ਨੀਚੋਂ ਕੱਚੀਆਂ ਹੋਈਆਂ ਤਾਂ ਇਹ ਪੈਨ ਨਾਲ ਚਿਪੀਆਂ ਹੀ ਰਹਿਣਗੀਆਂ, ਤੁਹਾਨੂੰ ਇਸ ਤਰੀਕੇ ਨਾਲ ਪਤਾ ਲੱਗ ਜੂਗਾ। ਸਾਰਿਆਂ ਨੂੰ ਆਪਾਂ ਪਲਟਾਤਾ ਤੇ ਜਿਹੜੀ ਵੀ ਇਹਦੇ ਵਿੱਚ ਥੋੜੀ ਜਿਹੀ ਜਗ੍ਹਾ ਬਣੀ ਤਾਂ ਆਪਾਂ ਦੂਸਰੀਆਂ ਟਿੱਕੀਆਂ ਜਿੰਨੀਆਂ ਹੋ ਸਕੀਆਂ ਦੇ ਵਿੱਚ ਪਾਤੀਆਂ।
ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਤੇਲ ਨੂੰ ਗਰਮ ਕਰਨ ਤੋਂ ਬਾਅਦ ਫਿਰ ਗੈਸ ਨੂੰ ਤੁਸੀਂ ਘਟਾ ਲਿਓ। 5 ਤੋਂ 6 ਮਿੰਟਾਂ ਵਿੱਚ ਇਹ ਪੱਕ ਕੇ ਤਿਆਰ ਹੋਣਗੀਆਂ। ਬੜਾ ਹੀ ਵਧੀਆ ਇਹਨਾਂ ਦਾ ਕਲਰ ਆਊਗਾ ਤੇ ਟੇਸਟੀ ਇੰਨੀਆਂ ਜ਼ਿਆਦਾ ਹੋਣਗੀਆਂ, ਜਦੋਂ ਤੁਸੀਂ ਬਣਾ ਲਈਆਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਪੂਰੀਆਂ ਕ੍ਰਿਸਪੀ ਬਣਦੀਆਂ, ਮਜ਼ੇਦਾਰ ਬਣਦੀਆਂ। ਜਦੋਂ ਹੀ ਇਹ ਤਿਆਰ ਹੋ ਗਈਆਂ ਤੇ ਆਪਾਂ ਇਹਨਾਂ ਨੂੰ ਬਾਹਰ ਕੱਢ ਲਿਆ। ਹੁਣ ਤੁਹਾਡੀ ਮਰਜ਼ੀ ਹੈ ਤੁਸੀਂ ਇਹ 'ਤੇ ਕਿਹੜੀ ਸੌਸ ਪਾ ਕੇ ਖਾਣੀ ਹੈ, ਦਹੀਂ ਪਾ ਕੇ ਖਾਣੀ ਹੈ, ਜਿਵੇਂ ਮਰਜ਼ੀ ਤੁਸੀਂ ਬਣਾ ਕੇ ਖਾ ਸਕਦੇ ਹੋ। ਬੜੀਆਂ ਹੀ ਜ਼ਿਆਦਾ ਟੇਸਟੀ ਬਣਦੀਆਂ, ਬੜਾ ਹੀ ਸੋਹਣਾ ਇਹਨਾਂ ਦਾ ਦੇਖੋ ਕਲਰ ਆਇਆ ਤੇ ਆਪਾਂ ਵੀ ਹੁਣ ਬੱਚਿਆਂ ਨੂੰ ਝਟਪਟ ਕਰਤੀਆਂ ਸਰਵ। ਕਈ ਵਾਰ ਇਹੋ ਜਿਹੀ ਰੈਸਪੀ ਬਣਾਉਣ ਲਈ ਆਪਣੇ ਕੋਲ ਚਾਵਲ ਵੀ ਬਣੇ ਪਏ ਹੁੰਦੇ ਆ ਤੇ ਇੱਕ ਅੱਧਾ ਉਬਲਿਆ ਆਲੂ ਵੀ ਪਿਆ ਹੁੰਦਾ, ਫਿਰ ਤਾਂ ਬਸ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਬੱਚਿਆਂ ਨੂੰ ਜਲਦੀ ਜਲਦੀ ਬਣਾ ਕੇ ਖਵਾਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।